ਵੀਡੀਓ ਦੇ ਵਿੱਚ ਅੱਜ ਰੇਟ ਵੀ ਦੱਸਾਂਗੇ ਤੇ ਰੇਟ ਉਹ ਹੋਊਗਾ, ਰੇਟ ਜ਼ਰੂਰ ਸੁਣ ਲਿਓ, ਸਰਕਾਰੀ ਰੇਟ। Supreme 110 ਦਾ ਰੇਟ ਸੁਣ ਲਓ, ਬਹੁਤ ਜ਼ਿਆਦਾ ਡਿਮਾਂਡ ਹੈ ਇਹਦੀ। ਨਹੀਂ ਦਿੰਦੇ
ਬਾਈ ਜੀ, ਇਹ ਰੇਟ ਕੋਈ ਕਿਤੇ ਨਹੀਂ ਮਿਲਦਾ ਆਪਾਂ ਨੂੰ। ਜੇ ਆਪਾਂ ਘਰ ਦਾ ਬੀਜ ਵੀ ਰੱਖੀ ਤਿਆਰ ਕਰਕੇ, ਉਹ ਵੀ ਆਪਾਂ ਨੂੰ ਇਦੋਂ ਮਹਿੰਗਾ ਪੈ।
ਜਿਹੜਾ ਰੇਟ ਤੁਹਾਨੂੰ ਨਾ ਅੱਜ ਤੱਕ ਕਿਸੇ ਨੇ ਦਿੱਤਾ। PR 126 ਦਾ ਰੇਟ ਸਿਰਫ
24 kilo ਦਾ ਜੀ।
ਅਸੀਂ ਅੱਜ ਤੋਂ ਕੋਈ 15-20 ਸਾਲ ਪਹਿਲਾਂ ਭਾਈ ਸਾਹਿਬ ਜੁੜੇ ਹੋਏ ਜੀ।
ਜੀ। ਹਾਂਜੀ, ਹੁਣ Basmati 1847 ਦੀ ਬਹੁਤ ਡਿਮਾਂਡ ਆ, ਸਭ ਤੋਂ ਪਹਿਲਾਂ ਇਹਦਾ ਰੇਟ ਦੱਸੋ ਜੀ।
ਹੋਰ ਅਸੀਂ ਆਮ ਕਈ ਦੁਕਾਨਾਂ ਤੋਂ ਲਿਆ ਵੀ 1509 ਦਾ ਲੈਂਦੇ ਰਹੇ ਆ, ਪਰ ਇੰਨਾ ਜਿੰਨਾ ਇਹਦਾ weight ਇਹਦਾ ਨਿਕਲਦਾ, ਓਨਾ weight ਨਹੀਂ ਨਿਕਲਦਾ ਉਹਨਾਂ ਦਾ।
ਇਹਨਾਂ ਦੇ ਬੀਜ ਇੰਨਾ ਕਾਮਯਾਬ ਨਹੀਂ ਹੋਇਆ।
ਹਾਂਜੀ।
ਵੀਰੋ, ਕਣਕ ਦੇ ਸੀਜ਼ਨ ਦੇ ਟਾਈਮ ਸਭ ਤੋਂ ਘੱਟ ਰੇਟ ਤੇ ਬੀਜ ਇਹਨਾਂ ਨੇ ਦਿੱਤਾ ਸੀ ਤੇ ਇਹਨਾਂ ਦੀ ਇੱਕ ਵੀ ਕੰਪਲੇਂਟ ਨਹੀਂ ਆਈ ਹੁਣ ਤੱਕ। ਆਪਾਂ ਨੂੰ ਫਾਰਮਰਾਂ ਦੇ ਮੈਸੇਜ ਆ ਰਹੇ ਨੇ ਵੀ ਬੀਜ ਬਹੁਤ ਵਧੀਆ ਸੀ। ਤੇ ਅੱਜ ਕੁਝ ਫਾਰਮਰ ਆਏ, ਦੱਸ ਕੇ ਵੀ ਗਏ ਮੈਂ ਕਾਫੀ ਟਾਈਮ ਤੋਂ ਇੱਥੇ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਪ੍ਰੀਤ ਜੀ?
ਬਹੁਤ ਵਧੀਆ ਜੀ। ਤੇ ਸਾਡੇ ਨਾਲ ਮਨਜੀਤ ਸਿੰਘ ਘੁਮਾਣ ਜੀ ਨੇ, ਇੱਕ ਅਵਾਰਡੀ ਫਾਰਮਰ ਜਿਨ੍ਹਾਂ ਨੂੰ ਕਾਫੀ ਸਾਰੇ ਅਵਾਰਡ ਮਿਲੇ ਹੋਏ ਨੇ। ਤੇ ਝੋਨੇ ਦੀਆਂ ਵੈਰਾਈਟੀਆਂ ਦੀ ਜੀ ਗੱਲ ਕਰੀਏ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੇ ਮਰਜ਼ੀ ਰੇਟ ਪਤਾ ਕਰਕੇ ਆ ਜਾਓ। ਅੱਜ ਰੇਟ ਵੀ ਦੱਸਾਂਗੇ ਜੀ।
ਦੱਸਦਾ ਕਿ ਪ੍ਰੀਤ ਜੀ, ਜੋ ਤੁਸੀਂ ਕਹਿੰਦੇ ਹੋ, ਤੁਸੀਂ ਸਾਡੇ ਤੇ ਪ੍ਰੈਸ਼ਰ ਪਾਇਆ, ਤੁਸੀਂ ਕਿਹਾ ਕਣਕ ਵੇਲੇ ਵੀ ਡਿਸਕਾਊਂਟ ਕੀਤਾ, ਹੁਣ ਕੁਛ ਦਿਨਾਂ ਵਾਸਤੇ ਇਹਦੇ ਵੀ ਕਰੋ।
ਠੀਕ ਹੈ ਜੀ। ਹਾਂਜੀ, ਕਿਉਂਕਿ
ਕੋਈ ਗੱਲ ਨਹੀਂ ਬਾਈ ਜੀ, ਆਪਣੇ ਕਿਸਾਨ ਭਰਾ ਆਪਣੇ ਮਿੱਤਰ ਦੋਸਤ ਨੇ ਸਾਰੇ।
ਤੁਸੀਂ ਪਿਛਲੀ ਵੀਡੀਓ ਦੇ ਵਿੱਚ ਇਹ ਵਾਅਦਾ ਕੀਤਾ ਸੀ 5-4 ਦਿਨ ਘੱਟ ਰੇਟ ਤੇ। ਤੇ ਵੀਡੀਓ ਦੇ ਵਿੱਚ ਅੱਜ ਰੇਟ ਵੀ ਦੱਸਾਂਗੇ ਤੇ ਰੇਟ ਉਹ ਹੋਊਗਾ, ਰੇਟ ਜ਼ਰੂਰ ਸੁਣ ਲਿਓ, ਸਰਕਾਰੀ ਰੇਟ ਤੋਂ ਵੀ ਘੱਟ ਰੇਟ, ਜਿਹੜਾ ਰੇਟ ਤੁਹਾਨੂੰ ਨਾ ਅੱਜ ਤੱਕ ਕਿਸੇ ਨੇ ਦਿੱਤਾ।
ਬਾਈ ਜੀ, ਸਾਰੇ ਕਿਸਾਨ ਵੀਰ ਮੇਰੇ ਨਾਲ ਜਿਹੜੇ ਚੈਨਲ ਨਾਲ ਜੁੜੇ ਹੋਏ ਨੇ, ਧਰਮਪ੍ਰੀਤ ਨਾਲ, ਸਾਡੇ Ghuman seed farm, Ghuman fuel station ਨਾਲ ਪੰਪ ਆਪਣਾ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ।
ਹਾਂਜੀ ਹਾਂਜੀ ਜੀ।
ਤੇ ਬਾਈ ਜੀ, ਪ੍ਰੀਤ ਜੀ ਆਏ ਤੇ ਮੇਰੇ ਲਈ ਅੱਜ ਕਹਿੰਦੇ ਤੁਸੀਂ ਕਣਕ ਵੇਲੇ ਬੜਾ ਡਿਸਕਾਊਂਟ ਕੀਤਾ ਤੇ ਹੁਣ ਵੀ ਕੁਛ ਕਰ ਦਿਓ 4-5 ਦਿਨ ਵਾਸਤੇ, ਤੁਹਾਨੂੰ ਕੀ ਫਰਕ ਪੈਂਦਾ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ
ਮੈਂ ਉਹਨੂੰ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਆਪਾਂ ਨੇ ਕਿਹੜਾ ਕੋਈ ਉਹ ਹੈ, ਥੋੜ੍ਹੇ ਮੋਟੇ ਘੱਟ ਕਮਾਏ ਜਾਣਗੇ ਪੈਸੇ, ਚੱਲ ਕਰ ਦਿੰਦੇ ਹਾਂ। 4 ਦਿਨਾਂ ਵਾਸਤੇ ਬਾਈ ਜੀ ਅਸੀਂ ਵੈਰਾਈਟੀਆਂ ਨੂੰ ਕਾਫੀ ਰੇਟ ਘੱਟ ਕਰਕੇ ਸਿਰਫ 4 ਤੋਂ 5 ਦਿਨ ਦੇਵਾਂਗੇ, ਉਸ ਤੋਂ ਬਾਅਦ ਨਹੀਂ ਦੇਣਾ ਅਸੀਂ ਨੇ।
ਹਾਂਜੀ ਹਾਂਜੀ, ਫਾਇਦਾ ਹੋਣਾ ਚਾਹੀਦਾ ਜੀ ਕਿਸਾਨ ਵੀਰਾਂ ਦਾ ਜੀ।
ਤੇ 4 ਦਿਨਾਂ 'ਚ ਜਿਹਨੇ ਆਪਣਾ ਕੋਈ ਘੱਟ ਰੇਟ 'ਤੇ ਲਿਜਾਣਾ ਲਿਜਾ ਸਕਦਾ, ਕੋਈ ਆਪਣੇ ਰਿਸ਼ਤੇਦਾਰ ਨੂੰ ਦਵਾਉਣਾ ਕੋਈ ਦਵਾ ਸਕਦਾ, ਤੇ ਮੈਸੇਜ ਕਰਕੇ ਆਪਣੇ ਰਿਸ਼ਤੇਦਾਰ ਨੂੰ ਦੱਸ ਸਕਦੇ ਹੋ ਜਿਹੜੇ ਬਾਈ ਜੀ ਦੇ ਚੈਨਲ ਨਾਲ ਜੁੜੇ ਹੋਏ ਨੇ ਬਾਈ ਜੀ ਸਾਰੇ।
ਤੇ ਹੁਣ ਆਪਾਂ ਠੀਕ ਹੈ ਜੀ। ਹਾਂਜੀ, ਤੇ ਹੁਣ ਆਪਾਂ ਕੱਲੀ ਕੱਲੀ ਵੈਰਾਈਟੀ ਦਾ ਜੀ ਨਾ।
ਲਿਖ ਵੀ ਰੱਖਿਆ ਪ੍ਰੀਤ ਜੀ ਦਾ।
ਹਾਂਜੀ ਹਾਂਜੀ ਹਾਂਜੀ, ਜੇ ਉਧਰੋਂ ਮੈਂ ਲਿਖਿਆ ਕੇ ਲਿਆ, ਤੇ ਕੱਲਾ ਕੱਲਾ ਰੇਟ ਦੱਸ ਦਿਓ ਜੀ।
ਅੱਛਾ ਹਾਂਜੀ ਬਾਈ ਜੀ, ਜਿਹੜੀ PR 118 variety ਆਪਣੀ ਬਹੁਤ ਵਧੀਆ ਵੈਰਾਈਟੀ ਯੂਨੀਵਰਸਿਟੀ ਦੀ, ਇਹ 24 ਕਿਲੋ ਦਾ ਬੈਗ ਹੈ, ਸਿਰਫ 1000 ਰੁਪਏ ਦਾ ਹੈ, 42 ਰੁਪਏ ਕਿਲੋ ਹੈ ਜੀ।
ਹਾਂਜੀ ਜੀ,
ਤੇ ਉਸ ਤੋਂ ਬਾਅਦ PR 126, ਇਹਦਾ ਵੀ 1000 ਰੁਪਏ ਦਾ ਬੈਗ ਹੈ, ਸਿਰਫ 42 ਰੁਪਏ ਕਿਲੋ ਰੇਟ ਇਹਦਾ 24 kilo ਦਾ ਜੀ,
ਠੀਕ ਹੈ। PR 126 ਦਾ ਰੇਟ ਸਿਰਫ 42 ਰੁਪਏ ਕਿਲੋ
ਤੇ 1000 ਰੁਪਏ ਦਾ ਕੱਟਾ 24 ਕਿਲੋ ਦਾ ਜੀ।
ਜੀ। ਯੂਨੀਵਰਸਿਟੀ ਨੂੰ ਵੀ ਘੱਟ ਰੇਟ ਤੇ ਤੁਹਾਨੂੰ ਦਿੱਤਾ।
ਹਾਂ, ਫਾਊਂਡੇਸ਼ਨ ਵੀ ਜੇ ਕਿਸੇ ਨੂੰ ਚਾਹੀਦਾ ਹੋਊਗਾ, ਥੋੜ੍ਹੇ ਜਿਹੇ ਦੇ ਵਿੱਚ 200 ਰੁਪਈਆ ਵਧੂਗਾ, ਫਾਊਂਡੇਸ਼ਨ ਵੀ ਦੇ ਸਕਦੇ ਹਾਂ ਅਸੀਂ ਇਹਦੇ ਵਿੱਚ।
ਠੀਕ ਹੈ, ਸਿਰਫ 100 ਰੁਪਏ ਘੱਟ, 1100 ਦਾ, ਉਹੀ ਯੂਨੀਵਰਸਿਟੀ ਤੋਂ ਵੀ ਘੱਟ ਰੇਟ ਤੇ ਤੁਹਾਨੂੰ PR 126 ਦਾ
100 ਰੁਪਈਆ ਗੱਟਾ ਵੱਧਦਾ ਜੀ ਸਿਰਫ ਜੇ ਫਾਊਂਡੇਸ਼ਨ ਦਾ ਵੀ ਜੀ। ਐਵੇਂ ਜੇਕਰ PR 128, ਇਹ ਵੀ ਫਾਊਂਡੇਸ਼ਨ 'ਚ ਦੇ ਸਕਦੇ ਹਾਂ, ਇਹਦਾ ਰੇਟ ਵੀ ਇਹੀ ਹੈ ਸੇਮ ਬਾਈ ਜੀ।
ਜੀ 42 ਰੁਪਏ।
ਹਾਂ, ਇੱਕ ਆਪਣੀ ਸੁਪਰੀਮ ਜਿਹੜੀ ਵੈਰਾਈਟੀ ਆ, ਬਹੁਤ ਵਧੀਆ ਵੈਰਾਈਟੀ ਹੈ।
110, Supreme 110 ਦਾ ਰੇਟ ਸੁਣ ਲਓ, ਬਹੁਤ ਜ਼ਿਆਦਾ ਡਿਮਾਂਡ ਹੈ ਇਹਦੀ।
ਬਹੁਤ ਜ਼ਿਆਦਾ ਫੋਨ।
ਮਾਰਕੀਟ ਦੇ ਵਿੱਚ ਤਾਂ ਇਹਦਾ ਰੇਟ ਬਾਈ ਜੀ 150, 175 ਰੁਪਏ ਕਿਲੋ ਹੈ।
ਹਾਂਜੀ।
ਪਰ ਆਪਣਾ ਰੇਟ ਵੀ ਉਹੀ ਹੈ, 42 ਰੁਪਏ, 1000 ਦਾ ਗੱਟਾ 24 ਕਿਲੋ ਦਾ।
ਮੈਂ ਕਹਿਣਾ 70 ਤੋਂ 80% ਰੇਟ ਘੱਟ ਕਰਤਾ ਜੀ ਮਾਰਕੀਟ ਨਾਲ।
ਚਲੋ ਜਿਵੇਂ ਤਾਂ ਕਿਹਾ ਪ੍ਰੀਤ ਜੀ, ਆਪਾਂ ਤੇਰੀ ਮੰਨ ਲਈ।
ਹਾਂਜੀ।
ਤੇ ਇੱਕ 2090 ਵੈਰਾਈਟੀ ਸਾਡੇ ਕੋਲ ਥੋੜ੍ਹਾ ਜਿਹਾ ਵੀ ਰਹਿ ਗਿਆ ਉਹਦਾ ਬਾਈ ਜੀ, ਉਹ ਵੀ ਇਹੀ ਰੇਟ ਆ ਤਕਰੀਬਨ, ਨਵੀਂ ਵੈਰਾਈਟੀ ਉਹ ICR ਦੀ।
ਹਾਂਜੀ ਜੀ, ਮਾੜੇ ਪਾਣੀ ਤੇ ਮਾੜੇ ਖੇਤਾਂ ਲਈ।
ਹਾਂ, ਬਾਕੀ ਆ ਗਈਆਂ ਬਾਸਪਤੀਆਂ ਆਪਣੀਆਂ।
ਹਾਂਜੀ, ਹੁਣ Basmati 1847 ਦੀ ਬਹੁਤ ਡਿਮਾਂਡ ਆ, ਸਭ ਤੋਂ ਪਹਿਲਾਂ ਇਹਦਾ ਰੇਟ ਦੱਸੋ ਜੀ।
ਇਹ 24 ਕਿਲੋ ਦਾ ਬੈਗ ਹੈ ਜੀ ਆਪਣਾ, 66 ਰੁਪਏ ਕਿਲੋ, 1600 ਦਾ ਜੀ।
ਬਸ
ਬਸ ਸਿਰਫ 16 ਕਿਲੋ ਦਾ 1600 ਰੁਪਏ ਦਾ ਜੀ, 24 ਕਿਲੋ ਦਾ ਬੈਗ ਆ।
ਠੀਕ ਹੈ। ਤੇ ਜਿਹੜੀ 1509 ਆ ਜੀ, ਘੱਟ ਸਮੇਂ ਵਾਲੀ, ਉਹਦਾ?
ਇਹਦਾ 78 ਰੁਪਏ ਕਿਲੋ ਹੈ ਜੀ, ਸਰਟੀਫਾਈਡ ਬੀਜ ਹੋਇਆ ਇਹ, ਤੇ ਇਹਦਾ ਰੇਟ ਹੈਗਾ ਜੀ 1872 ਰੁਪਏ।
ਜੀ ਠੀਕ ਹੈ, 78 ਰੁਪਏ ਕਿਲੋ। ਤੇ ਜੇ ਗੱਲ ਕਰੀਏ 1692 ਦਾ ਵੀ,
ਹਾਂਜੀ, ਸੇਮ ਇਹੀ ਰੇਟ ਆ ਜੀ 1692 ਦਾ ਵੀ ਜੀ।
ਇਹਦਾ ਵੀ ਟਾਈਮ ਬਹੁਤ ਘੱਟ ਹੈ
ਇਹਦਾ ਵੀ ਟਾਈਮ ਬਹੁਤ ਘੱਟ ਆ, ਬਹੁਤ ਵਧੀਆ ਜ਼ਿਮੀਂਦਾਰਾਂ ਵਾਸਤੇ। ਬਾਕੀ ਇੱਕ ਆਪਣੀ 1985 ਵੈਰਾਈਟੀ ਹੈ ਜੀ, ਬਹੁਤ ਵਧੀਆ, 11 21 ਤੇ ਆਪਣਾ 17 18 ਦੇ ਵਿੱਚੋਂ ਨਵੀਂ ਲੈਣ ਹੋਈ ਹੈ ਤਿਆਰ, ਬਹੁਤ ਵਧੀਆ।
ਜੀ।
ਇਹਦਾ ਰੇਟ ਵੀ ਉਹੀ ਆ ਸੇਮ।
ਜੀ, ਇਹ 1509 ਵਾਲੀ ਨਹੀਂ
ਤੇ ਇੱਕ ਹਾਂਜੀ, ਸੇਮ ਉਹੀ ਰੇਟ ਨੇ ਤਿੰਨੇ ਇਹਨਾਂ ਦੇ ਜੀ ਆਪਣਾ, 1692, 1509 ਤੇ 1885 ਦੇ।
ਜੀ? ਜੀ, ਤੇ ਇੱਕ ਮੁੱਛਲ ਵੈਰਾਈਟੀਆਂ ਦੇ ਰੇਟ ਵੀ ਦੱਸ ਦਿਓ। 14
ਮੁੱਛਲ ਵੈਰਾਈਟੀ ਆਪਣੇ ਕੋਲ ਬਹੁਤ ਵਧੀਆ ਹੈਗੀ ਆ, ਟਰੀਟ ਕੀਤੀ ਵੀ ਆ ਸਾਰੀ ਉਹ ਦਵਾਈ ਲਾ ਕੇ।
ਜੀ।
ਉਹਦਾ 105 ਰੁਪਏ ਕਿਲੋ ਰੇਟ ਹੈ। ਪਹਿਲਾਂ ਸਾਡਾ ਰੇਟ ਹੈਗਾ ਤੇ ਉਹਦਾ 130 ਰੁਪਏ ਕਿਲੋ, ਹੁਣ ਜਿਹੜੀ ਵੇਚੀ ਆ ਹੁਣ ਅਸੀਂ ਨੇ 130 ਵੇਚ ਰਹੇ।
ਠੀਕ ਹੈ।
ਕਹਿੰਦਾ 4 ਦਿਨ ਵਾਸਤੇ ਤੁਸੀਂ ਕਿਹਾ ਕੁਛ ਘੱਟ ਕਰੋ, ਕੋਈ ਗੱਲ ਨਹੀਂ, ਘੱਟ ਕਰਦੇ।
ਹਾਂਜੀ, 14 1 ਮਿਲ ਜੂ ਜੀ,
1401 ਦਾ ਹੈਗਾ ਵੀ ਆਪਣੇ ਕੋਲ ਬੀਜ ਮੁੱਛਲ ਦਾ, 1886 ਵੀ, ਦੋ ਹੈਗੇ, ਇੱਕੋ ਰੇਟ ਇਹਨਾਂ ਦਾ, 2500 ਰੁਪਏ ਦਾ ਬੈਗ 24 ਕਿਲੋ ਦਾ ਤੇ 105 ਰੁਪਏ ਕਿਲੋ ਰੇਟ ਇਹਦਾ।
ਤੇ 1886 ਵੀ ਜੀ। ਤੇ ਜੇ ਗੱਲ ਕਰੀਏ ਕਦੋਂ ਤੋਂ ਕਦੋਂ ਤੱਕ ਦਵੋਗੇ, ਬਸ ਇੰਨੀ ਗੱਲ ਦੱਸ ਦਿਓ ਜੀ।
ਬਸ ਬਾਈ ਹੁਣ ਸਾਡਾ ਕੰਮ 3-4 ਦਿਨ ਦਾ ਰਹਿ ਗਿਆ ਉਰੇ ਫਾਰਮ ਤੇ।
ਹਾਂਜੀ
ਅਸੀਂ ਤਕਰੀਬਨ ਇਹਨੂੰ 5 ਜਾਂ 6 ਤਰੀਕ ਨੂੰ ਸ਼ੁਰੂ ਕਰਾਂਗੇ। ਵੀਡੀਓ ਤੁਸੀਂ ਪਾਉਂਗੇ 5-6 ਤਰੀਕ ਨੂੰ ਪਾ ਦਿਓ,
ਹਾਂਜੀ, 5 ਤਰੀਕ ਤੋਂ ਲੈ ਕੇ ਕਿੱਥੇ ਤੱਕ
ਤੇ 9 ਤੇ 10 ਤਰੀਕ ਤੱਕ ਦੇਵਾਂਗੇ। ਜਿਹੜਾ ਬੀਜ ਸਾਡੇ ਕੋਲ ਪਹਿਲਾਂ ਖਤਮ ਹੋ ਗਿਆ, ਉਹਦੇ ਵਾਸਤੇ ਅਸੀਂ ਮਾਫੀ ਚਾਹਾਂਗੇ।
ਜੀ?
ਮੈਂ ਇਹੀ ਕਹਿਣਾ ਸਾਰੇ ਮੇਰੇ ਕਿਸਾਨ ਵੀਰਾਂ ਨੂੰ, ਆਪਦਾ ਪਹਿਲੇ 2-3 ਦਿਨਾਂ ਦੇ ਵਿੱਚ ਸਾਰੇ ਲੈ ਜਾਣ ਜਿਹਨੂੰ ਲੋੜ ਆ ਬੀਜ ਦੀ।
ਬਾਅਦ ਚ ਨਹੀਂ ਦਿੰਦੇ,
ਬਾਈ ਜੀ ਇਹ ਰੇਟ ਕੋਈ ਕਿਤੇ ਨਹੀਂ ਮਿਲਦਾ ਆਪਾਂ ਨੂੰ। ਜੇ ਆਪਾਂ ਘਰ ਦਾ ਬੀਜ ਵੀ ਰੱਖੀ ਤਿਆਰ ਕਰਕੇ, ਉਹ ਵੀ ਆਪਾਂ ਨੂੰ ਇਦੋਂ ਮਹਿੰਗਾ ਪੈ ਜਾਂਦਾ ਹੈ।
ਮਹਿੰਗਾ ਪੈਂਦਾ ਜੀ ਬਿਲਕੁਲ। ਤੇ ਬੀਜ ਦੀ ਫੁੱਲ ਗਾਰੰਟੀ।
ਤੇ ਬੀਜ ਤਾਂ ਸਾਰੇ ਭਰਾਵਾਂ ਨੂੰ ਪਤਾ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਹੁਣ ਕਣਕ ਵੇਲੇ ਸਾਰਿਆਂ ਦੇ ਕਮੈਂਟ ਆਏ ਨੇ, ਆਪਾਂ ਨੂੰ ਕਿੰਨਾ ਪਿਆਰ ਦਿੱਤਾ ਸਾਰਿਆਂ ਨੇ।
ਹਾਂਜੀ ਹਾਂਜੀ, 1998 ਦਾ ਪੁਰਾਣਾ ਰਜਿਸਟਰਡ ਫਾਰਮ ਹੈ, ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਬਿੱਲ ਪੱਕਾ ਦਿੰਨੀ ਆ ਜੀ ਸਭ ਨੂੰ।
ਬਿੱਲ ਹਾਂਜੀ ਮੁੰਡੇ ਕੱਟਦੇ ਆ ਬਿੱਲ ਆਪਣੇ, ਸਾਰਾ ਕੁਛ ਜਿੰਨਾ ਵੀ ਚੱਲ ਰਿਹਾ ਤੁਸੀਂ ਦੇਖੀ ਅੱਜ 1.5 ਘੰਟਾ ਹੋ ਗਿਆ ਆਏ ਨੂੰ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਤੇ ਬਾਕੀ ਕਣਕ ਦੀਆਂ ਕਿਸਮਾਂ ਵੀ ਨਵੀਆਂ ਹੈਗੀਆਂ ਆਪਣੇ ਕੋਲ ਹੁਣ ਅੱਗੇ ਵਾਸਤੇ, ਉਹ ਵੀ ਆਪਾਂ ਜਦੋਂ ਅਗਲੇ ਵਾਰੀ ਦੇਵਾਂਗੇ, ਉਹਦੇ ਵਾਸਤੇ ਵੀ 5 ਦਿਨ ਛੋਟ ਦੇਵਾਂਗੇ ਕਣਕ ਵਾਸਤੇ, ਜਿਹਨੇ ਲਿਜਾਣਾ ਹੋਇਆ ਕਣਕ ਦਾ ਬੀਜ ਵੀ ਦੇਵਾਂਗੇ।
ਹਾਂਜੀ ਜੀ ਜੀ, ਇਹ ਹਰ ਸਾਲ ਕਿਸਾਨਾਂ ਦਾ ਫਾਇਦਾ।
ਹੁਣ ਬਾਈ ਜੀ ਇਹ ਬੀਜ ਜੇ ਕਿਸੇ ਆਪਣੇ ਭਰਾ ਨੂੰ ਚਾਹੀਦਾ, 4 ਤੋਂ 5 ਦਿਨਾਂ ਦੇ ਵਿੱਚ ਅਸੀਂ ਵੰਡਾਂਗੇ। ਉਸ ਤੋਂ ਬਾਅਦ ਸਾਡੇ ਉਹੀ ਪੁਰਾਣੇ ਰੇਟ ਹੋਣਗੇ। ਉਹਨਾਂ ਨੂੰ ਅਸੀਂ ਇਹ 40% ਲੈਸ ਕੀਤਾ ਜੀ ਸਾਡੇ ਜਿਹੜੇ ਪੁਰਾਣੇ ਰੇਟਾਂ ਨਾਲ।
ਪੁਰਾਣੇ ਰੇਟ ਜੀ,
ਹਾਂ, ਉਸ ਤੋਂ ਬਾਅਦ ਜੇ ਕੋਈ ਕਹਿੰਦਾ ਉਹ ਰੇਟ ਸਾਡਾ ਪੁਰਾਣੇ ਰਹੂਗਾ। ਹੁਣ 4 ਤੋਂ 5 ਦਿਨਾਂ ਵਾਸਤੇ ਇਹ ਰੇਟ ਦਿੱਤਾ ਜੀ।
ਸਿਰਫ 4 ਤੋਂ 5 ਦਿਨਾਂ ਵਾਸਤੇ ਇਹ ਰੇਟ ਹੈ। ਤੇ ਐਡਰੈਸ ਨੋਟ ਕਰ ਲਓ, ਸੁਨਾਮ ਤੋਂ ਭਵਾਨੀਗੜ੍ਹ ਰੋਡ ਤੇ
ਬਿਜਲੀ ਗ੍ਰਿਡ ਦੇ ਸਾਹਮਣੇ ਜੀ, ਘਰਾਚੋਂ ਜਿਹੜਾ ਬਿਜਲੀ ਗ੍ਰਿਡ ਆ ਜੀ, ਨਾਲ ਆਪਣਾ ਪੈਟਰੋਲ ਪੰਪ ਆ ਜੀ, ਨਾਲ ਉੱਪਰ ਮੇਨ ਰੋਡ ਦੇ ਉੱਪਰ ਆਪਣਾ ਸੀਡ ਫਾਰਮ ਆ ਜੀ।
ਘਰਾਚੋਂ ਵਾਲੇ ਜੀ। ਹਾਂਜੀ, ਘੁਮਾਣ ਫਿਊਲ ਸਟੇਸ਼ਨ ਦੇ ਬਿਲਕੁਲ ਨਾਲ ਮੋੜ ਜੇ ਤੇ ਨਾਗਰਾ ਪਿੰਡ ਦੀ ਲੋਕੇਸ਼ਨ ਲਾ ਕੇ ਆ ਸਕਦੇ ਹੋ।
ਹਾਂ, ਕਮਾਂਡ ਫਿਲ ਸਟੇਸ਼ਨ ਦੀ ਲਾ ਲੈਣ, ਚਾਹੇ ਕਮਾਂਡ ਸੀਡ ਫਾਰਮ ਦੀ ਲਾ ਲੈਣ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਰੋਡ ਦੇ ਉੱਤੇ ਹੀ ਆ ਜੀ।
ਗ੍ਰਿਡ ਦੇ ਉੱਪਰ ਆ, ਮੇਨ ਰੋਡ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਕਿਹੜਾ ਏਰੀਆ ਜੀ?
ਸਾਡਾ ਫਤਿਹਾਬਾਦ ਜ਼ਿਲ੍ਹਾ ਜੀ, ਪਿੰਡ ਐਰਮਾ।
ਫਤਿਹਾਬਾਦ ਐਰਮਾ ਪਿੰਡ।
ਹਾਂਜੀ।
ਤੇ ਇੰਨੀ ਦੂਰ ਤੁਸੀਂ ਨਾਗਰੇ ਆਏ ਹੋ ਬੀਜ ਲੈਣ, ਤੇ ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਜੁੜੇ ਸੀ ਤੁਸੀਂ ਇਹਨਾਂ ਨਾਲ?
ਅਸੀਂ ਅੱਜ ਤੋਂ ਕੋਈ 15-20 ਸਾਲ ਪਹਿਲਾਂ ਭਾਈ ਸਾਹਿਬ ਜੁੜੇ ਹੋਏ ਜੀ।
ਜੀ।
ਉਹ ਵੀ ਸਾਡੇ ਕੋਲ ਪਾਣੀ ਆਉਣ ਕਰਕੇ ਖਤਮ ਹੋ ਗਿਆ ਸੀ। ਉਹ ਚੀਜ਼ ਬੀਜ 1509 ਦਾ ਜਿਹੜਾ ਝਾੜ ਬਹੁਤ ਸੀਗਾ ਉਸ ਟਾਈਮ।
ਉਸ ਟਾਈਮ ਜੀ।
ਉਹ ਜਦੋਂ ਤੋਂ ਅਸੀਂ ਲਾ ਰਹੇ ਨਾ, ਉਦੋਂ ਤੋਂ ਸ਼ੁਰੂ ਤੋਂ ਹੀ ਝਾੜ ਉਹਦਾ ਬਹੁਤ ਰਿਹਾ।
ਵੀ ਇਹਨਾਂ ਤੋਂ ਬੀਜ ਲੈ ਕੇ ਗਏ ਸੀ?
ਇਹਨਾਂ ਤੋਂ ਸ਼ੁਰੂ ਤੋਂ ਬੀਜ ਲੈ ਗਏ ਸੀ ਉਹ।
ਹੋਰ ਵੀ ਕਿਤੋਂ ਟਰਾਈ ਕੀਤਾ ਸੀ?
ਹੋਰ ਅਸੀਂ ਆਮ ਕਈ ਦੁਕਾਨਾਂ ਤੋਂ ਲਿਆ ਬੀਜ 1509 ਦਾ ਲੈਂਦੇ ਰਹੇ ਹਾਂ, ਪਰ ਇੰਨਾ ਜਿੰਨਾ ਇਹਦਾ weight ਇਹਦਾ ਨਿਕਲਦਾ, ਓਨਾ weight ਨਹੀਂ ਨਿਕਲਦਾ ਉਹਨਾਂ ਦਾ।
ਇਹਨਾਂ ਦੇ ਬੀਜ ਇੰਨਾ ਕਾਮਯਾਬ ਨਹੀਂ ਹੋਇਆ।
ਹਾਂਜੀ,
ਵੀ ਤੁਹਾਨੂੰ ਕੁਆਲਿਟੀ ਬੀਜ ਦੀ ਵਧੀਆ ਲੱਗੀ ਜੀ, ਤਾਂਹੀਓ ਐਡੀ ਦੂਰ ਚੱਲ ਕੇ ਆਏ।
ਬਿਲਕੁਲ ਵਧੀਆ ਹੈਗੀ ਜੀ। ਹਾਂਜੀ
ਤੇ ਬਾਕੀ ਰੇਟ ਵੀ ਤੁਹਾਨੂੰ ਪਤਾ ਸਭ ਤੋਂ ਘੱਟ ਵਾਜਬ ਰੇਟ ਹੁੰਦੇ ਨੇ ਜੀ।
ਹਾਂਜੀ ਹਾਂਜੀ।
ਮਿਹਰਬਾਨੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿਸਾਨਾਂ ਦਾ ਫਾਇਦਾ ਕਰਨ ਲਈ
ਸਤਿ ਸ਼੍ਰੀ ਅਕਾਲ ਸਾਰੇ ਮੇਰੇ ਕਿਸਾਨ ਵੀਰ, ਕਿਸਾਨ ਭਰਾ।
ਜੀ। ਮਿਹਰਬਾਨੀ ਜੀ,
ਆਪ ਜੀ ਦਾ ਸਾਨੂੰ ਵੀ ਪਿਆਰ ਹੈ, ਤੁਹਾਨੂੰ ਵੀ ਪਿਆਰ ਬਣਿਆ ਰਹੇ ਜੀ, ਤੇ ਪਰਮੇਸ਼ਰ ਆਪਣਾ ਪਿਆਰ ਬਣਾਈ ਰੱਖੇ।
thank you, ਧੰਨ।
ਸਤਿ ਸ਼੍ਰੀ ਅਕਾਲ ਬਾਈ।